ਸਤਿ ਸ਼੍ਰੀ ਅਕਾਲ ਮਿੱਤਰੋ, ਦਿਨ ਸੋਮਵਾਰ, ਅੱਜ ਆਪਾਂ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ। ਅੱਜ ਦੀ ਜਿਹੜੀ ਆਪਣੀ ਵੀਡੀਓ ਆ ਉਹ ਟਰੈਕਟਰਾਂ ਤੇ ਆ, ਕਿਹੜੇ ਕਿਹੜੇ ਮਾਡਲ ਨੇ ਤੇ ਕੀ ਕੀ ਰੇਟ ਰਹਿਣਗੇ ਉਹ ਤੁਹਾਨੂੰ ਦੱਸਾਂਗੇ। ਬਾਕੀ ਸਿਰੇ ਬਾਈ ਬੰਦੇ ਵਿੱਚ ਕਹਿੰਦੇ ਕਮੈਂਟਾਂ 'ਚ ਬਾਈ ਅੱਜ ਰੇਟ ਵੱਧਦਾ, ਇਹ ਹਰੇਕ ਮੰਡੀ ਦੇ ਵੀਰੇ ਅਲੱਗ-ਅਲੱਗ ਰੇਟ ਹੁੰਦਾ, ਸੀਜ਼ਨ ਦੇ ਹਿਸਾਬ ਨਾਲ ਟਰੈਕਟਰਾਂ ਦਾ ਰੇਟ ਹੁੰਦਾ। ਅੱਜ ਤੋਂ ਮੰਡੀ ਵਧੀਆ ਭਰੀ ਆ, ਤੁਹਾਨੂੰ ਅਲੱਗ-ਅਲੱਗ ਟਰੈਕਟਰਾਂ ਦੇ ਜਿਹੜੇ ਰੇਟ ਨੇ ਉਹ ਦੱਸਦੇ ਆ, ਜੁੜੇ ਰਹੋ ਪੂਰੀ ਵੀਡੀਓ ਨਾਲ। ਲਓ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਵਰਾਜ ਦੀ। ਸਵਰਾਜ ਹੈਗਾ ਜੀ ਮਾਡਲ ਦੋ ਹਜ਼ਾਰ ਤਿੰਨ, ਬਾਈ ਦਾ ਕੰਟੈਕਟ ਨੰਬਰ ਵੀ ਦੇਵਾਂਗੇ ਤੇ ਲੋਕੇਸ਼ਨ ਵੀ ਦੱਸਾਂਗੇ। ਤੇ ਰੇਟ ਦੀ ਗੱਲ ਕਰੀਏ, ਰੇਟ ਰੱਖਿਆ ਹੋਇਆ ਦੋ ਲੱਖ ਤੇ ਪੈਂਹਠ ਹਜ਼ਾਰ। ਪੀਵੀ ਨੰਬਰ ਦਾ ਇਹ ਟਰੈਕਟਰ ਆ ਤੇ ਚਿੱਪ ਵਾਲੀ ਇਹਦੀ ਕਾਪੀ ਆ। ਮਾਨਤਾ ਨਾ ਐਮ ਆਰ ਐਫ ਦੇ ਜਿਹੜੇ ਇਹਦੇ ਟਾਇਰ ਨੇ। ਇਹਦਾ ਕੰਟੈਕਟ ਨੰਬਰ ਹੈਗਾ ਮਾਲਕ ਦਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਹੈਗਾ ਜੀ ਸੋਨਾਲੀਕਾ ਇੰਟਰਨੈਸ਼ਨਲ, ਮਾਡਲ ਆ ਜੀ ਛੇ, ਪੀ ਵੀ ਉੱਨੀ ਨੰਬਰ ਦਾ ਇਹ ਟਰੈਕਟਰ ਆ। ਰੇਟ ਆ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਤੇ ਬਾਈ ਦਾ ਕੰਟੈਕਟ ਨੰਬਰ ਹੈਗਾ ਜਿਹੜਾ ਚੁਰਾਨਵੇਂ ਛੇ ਸੌ ਚੁਰਾਨਵੇਂ ਚਾਰ ਸੌ ਅਠਾਹਠ ਚੁਰਾਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਬਾਈ ਨੂੰ ਕੰਟੈਕਟ ਕਰਕੇ ਜਿਹੜਾ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਨੇ ਹੁੱਡ ਵਾਲੀ ਛਾਤਰੀ ਅਲੱਗ ਤੋਂ ਕੱਲੀ ਲੈਣੀ ਆ ਤਾਂ ਉਹ ਵੀ ਮਿਲ ਜੂਗੀ। ਇਹਦਾ ਸੋਲਾਂ ਸਤਾਰਾਂ ਹਜ਼ਾਰ ਰੇਟ ਰੱਖਿਆ ਹੋਇਆ, ਬਾਕੀ ਮੌਕੇ ਤੇ ਹੋ ਜੂਗਾ। ਚੌਦਾਂ ਨੌ ਅਠਾਈ ਦੇ ਇਹਦੇ ਟਾਇਰ ਨੇ, ਸਾਈਡ ਗੇਅਰ ਦੇ ਵਿੱਚ ਆ, ਕੰਡੀਸ਼ਨ ਪੂਰੀ ਚੰਗੀ ਪਈ ਆ। ਮਾਡਲ ਛੇ ਆ, ਰੇਟ ਤਿੰਨ ਪੰਦਰਾਂ, ਪੀ ਵੀ ਉੱਨੀ ਸੱਤ ਸੌ ਪੈਂਤੀ ਆ ਗਿਆ ਜੀ। ਮਾਡਲ ਹੈਗਾ ਜੀ ਇਹ ਚੁਰਾਨਵੇਂ ਤੇ ਰੇਟ ਇੱਕ ਲੱਖ ਤੀਹ ਹਜ਼ਾਰ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਪੀ ਵੀ ਅਠਾਈ। ਉਸ ਤੋਂ ਬਾਅਦ ਆ ਗਿਆ ਜੀ ਫੋਰਡ, ਮਾਡਲ ਹੈ ਜੀ ਚੁਰਾਨਵੇਂ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ। ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਫੋਰਡ ਵਾਲੇ ਮਾਲਕ ਨਾਲ ਤੁਸੀਂ ਗੱਲ ਕਰਕੇ ਫੋਰਡ ਖਰੀਦ ਸਕਦੇ ਹੋ। ਪੀ ਵੀ ਉੱਨੀ ਬਰਨਾਲੇ ਦਾ ਜਿਹੜਾ ਨੰਬਰ ਆ ਫੋਰਡ ਦਾ। ਉਸ ਤੋਂ ਬਾਅਦ ਆ ਗਈ ਜੀ ਟਰਾਲੀ। ਟਰਾਲੀ ਦੀ ਗੱਲ ਕਰੀਏ, ਟਰਾਲੀ ਹੈਗੀ ਜੀ ਰੇਟ ਇੱਕ ਲੱਖ ਬਾਹਠ ਹਜ਼ਾਰ, ਗਿਆਰਾਂ ਸਵਾ ਛੇ ਦੇ ਵਿੱਚ ਇਹ ਟਰਾਲੀ ਆ। ਲਿਫਟ ਪੰਪ ਵਾਲੀ ਟਰਾਲੀ ਆ, ਗਾਡਰ ਗੁੱਡਰ ਪੂਰੇ ਚੰਗੇ ਲੱਗੇ ਨੇ, ਲਿਫਟ ਪੰਪ ਵੀ ਪੂਰਾ ਚੰਗਾ ਗਾ। ਫਰਸ਼ ਦੀ ਗੱਲ ਕਰੀਏ, ਫਰਸ਼ ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਚਾਰ ਦੇ ਚਾਰੇ ਟਾਇਰ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ। ਉਸ ਤੋਂ ਬਾਅਦ ਫੇਰ ਆ ਗਈ ਜੀ ਟਰਾਲੀ, ਇੱਕ ਛਿਆਲੀ ਰੇਟ ਆ, ਗਿਆਰਾਂ ਸਵਾ ਛੇ ਦੇ ਵਿੱਚ ਵੀ ਇਹ ਟਰਾਲੀ ਆ, ਜਾਲ ਸਮੇਤ ਵਿੱਢੀ, ਫਰਸ਼ ਨਵਾਂ ਪਿਆ, ਟਰਾਲੀ ਬਿਲਕੁਲ ਨਵੀਂ ਆ, ਟਾਇਰ ਚੰਗੇ ਨੇ, ਪੰਪ ਵੀ ਨਵਾਂ ਗਾ। ਲਓ ਜੀ, ਉਸ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ, ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਇਹ ਨੜਿਨਵੇਂ, ਰੇਟ ਇੱਕ ਸਤੱਤਰ ਆ, ਪੀ ਵੀ ਗਿਆਰਾਂ, ਸੱਤ ਸੌ ਪੈਂਤੀ ਐਫ ਈ। ਕੰਡੀਸ਼ਨ ਪੂਰੀ ਸਾਫ ਸੁਥਰੀ ਪਈ ਆ ਸੱਤ ਸੌ ਪੈਂਤੀ ਦੀ ਜੀ। ਉਸ ਤੋਂ ਬਾਅਦ ਆ ਗਿਆ ਵੀਰੋ ਲੋਡਰ, ਛੇ ਮਾਡਲ ਦੇ ਵਿੱਚ ਜਿਹੜਾ ਇਹ ਟਰੈਕਟਰ ਆ ਜੌਂਡੀਅਰ ਆ। ਲੋਡਰ ਪੂਰਾ ਚੰਗਾ, ਧਨੌਲੇ ਮਸ਼ਹੂਰ ਨੇ ਸੋਹਲ ਵਾਲੇ, ਧਨੌਲੇ ਸੋਹਲ ਵਾਲੇ ਪੂਰੇ ਮਸ਼ਹੂਰ ਨੇ ਉਹਨਾਂ ਦਾ ਜਿਹੜਾ ਇਹ ਲੋਡਰ ਮੂਹਰੇ ਲੱਗਿਆ ਹੋਇਆ ਟਰੈਕਟਰ ਦੇ। ਹੁਣੀ ਹੁਣੀ ਇਹ ਵਰਕਿੰਗ ਕਰਕੇ ਇੱਟਾਂ ਦੇਖੋ ਵਿੱਚ ਹੀ ਫਸੀਆਂ ਪਈਆਂ ਨੇ, ਮੰਡੀ ਦੇ ਵਿੱਚ ਕੋਈ ਸਮਾਨ ਚੱਕਣਾ ਸੀ, ਹੁਣੀ ਚੱਲ ਕੇ ਹਟਿਆ ਟਰੈਕਟਰ ਉੱਥੇ। ਪੀ ਵੀ ਨੰਬਰ ਦਾ ਇਹ ਲੋਡਰ ਆ, ਜੌਂਡੀਅਰ ਟਰੈਕਟਰ ਆ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਆ। ਲੋਡਰ ਦੇ ਸਮੇਤ ਰੇਟ ਆ ਜੀ ਟਰੈਕਟਰ ਦਾ, ਬਹੁਤ ਜਾਇਜ਼ ਰੇਟ 'ਚ ਆ। ਜੇ ਕਿਸੇ ਨੂੰ ਬਣਿਆ ਬਣਾਇਆ ਲੋਡਰ ਲੈਣਾ ਤਾਂ ਬਾਈ ਕੰਟੈਕਟ ਕਰ ਸਕਦੇ ਨੇ। ਲਓ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਲੋਡਰ ਦੀ। ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ ਤੇ ਇੱਕ ਹੈਗਾ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਛਿਆਹਠ ਅੜਤਾਲੀ। ਇਹਨਾਂ ਦੋਨੇ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਲੋਡਰ ਆ ਜਿਹੜਾ ਉਹ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ ਮਾਡਲ ਹੈਗਾ ਜੀ ਇਹ ਪੰਜ, ਮਾਡਲ ਤੇ ਲਿਖਿਆ ਹੀ ਨਹੀਂ ਹੋਇਆ। ਕਿੰਨੇ ਮਾਡਲ ਟਰੈਕਟਰ ਆ ਯਾਰ ਆਹ? ਰੇਟ ਮਟਿਆ ਪਿਆ ਪੰਜ ਲੱਖ ਪਚਵੰਜਾ ਹਜ਼ਾਰ, ਪੰਦਰਾਂ ਸੋਲਾਂ ਹੋਊ, ਹਾਂ ਲਿਖਿਆ ਨਹੀਂ ਹੋਇਆ। ਸੋਲਾਂ ਮਾਡਲ ਆ, ਮਾਡਲ ਹੈਗਾ ਜੀ ਇਹ ਸੋਲਾਂ ਤੇ ਰੇਟ ਪੰਜ ਲੱਖ ਤੇ ਪੰਜ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ ਇੱਕ ਵਾਰ। ਉਸ ਤੋਂ ਬਾਅਦ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ ਦਸ ਤੇ ਰੇਟ ਆ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਪਾ ਮੁੱਲ ਦਾ ਟਰੈਕਟਰ ਆ।
ਰੇਟ 'ਚ ਟਰੈਕਟਰ ਆ, ਪੀ ਵੀ ਨੰਬਰ ਦਾ ਇਹ ਟਰੈਕਟਰ ਆ। ਕੰਡੀਸ਼ਨ ਸਾਫ਼ ਪਈ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਨੇ। ਇੰਜਨਾਂ ਦਾ ਪੂਰਾ ਚੰਗਾ ਟਰੈਕਟਰ ਆਪਣਾ ਟਰੈਕਟਰ। ਕੰਟੈਕਟ ਨੰਬਰ ਕਿੰਨਾ, ਫੋਨ ਨੰਬਰ?
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ।
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ ਤੇ ਬਾਈ ਨੂੰ ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਾਕੀ ਮੌਕੇ ਤੇ ਰੇਟ ਆ ਜਿਹੜਾ ਹੋ ਜਾਊਗਾ।
ਆ ਵੀ ਆਪਣੀ।
ਇਹ ਵੀ ਆਪਣੀ ਆ ਸੋਨਾਲੀਕਾ ਡੀ ਆਈ, ਇਹ ਵੀ ਬਾਈ ਦਾ ਜੀ। ਮਾਡਲ ਆ ਜੀ ਦੋ, ਰੇਟ ਆ ਇੱਕ ਅੱਸੀ ਤੇ ਫੋਨ ਨੰਬਰ ਉਹੀ ਆ ਬਾਈ ਦਾ ਜਿਹੜਾ ਪਹਿਲਾਂ ਦੱਸਿਆ ਸੀ। ਦੋਨੇ ਟਰੈਕਟਰ ਵੀਰ ਦੇ ਨੇ। ਕੰਡੀਸ਼ਨ ਦੇਖ ਸਕਦੇ ਹੋ ਸੋਨਾਲੀਕਾ ਸੱਠ ਦੀ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਅਰਜਨ ਨੋਵੋ ਛੇ ਸੌ ਪਚਵੰਜਾ ਫੋਰ ਬਾਈ ਫੋਰ।
ਟੌਪ ਮਾਡਲ ਦੇ ਵਿੱਚ ਇਹ ਜੀ ਟਰੈਕਟਰ ਆ। ਮਾਡਲ ਆ ਵੀਹ, ਰੇਟ ਆ ਨੌ ਪਚਾਸੀ, ਜਮਾ ਨਵਾਂ ਪਿਆ, ਫੋਰ ਬਾਈ ਫੋਰ ਅਰਜਨ। ਕੰਡੀਸ਼ਨ ਦੇਖ ਸਕਦੇ ਹੋ ਜੀ। ਆਪਾਂ ਨੂੰ ਮੈਸੇਜ ਕੰਟੈਕਟ ਤੇ ਜਾਂ YouTube, Facebook, Insta ਤੇ ਮੈਸੇਜ ਕਰਕੇ ਤੁਸੀਂ ਦੱਸ ਸਕਦੇ ਹੋ ਜਿਹੜੇ ਵੀ ਨੂੰ ਟਰੈਕਟਰ ਦੀ ਲੋੜ ਆ। ਉਸ ਤੋਂ ਬਾਅਦ ਆ ਗਿਆ ਜੀ ਪ੍ਰੀਤ, ਇਹ ਵੀ ਫੋਰ ਬਾਈ ਫੋਰ ਦੇ ਵਿੱਚ ਆ। ਮਾਡਲ ਆ ਮਿੱਤਰੋ ਇਹ ਇੱਕੀ ਤੇ ਰੇਟ ਦੀ ਗੱਲ ਕਰੀਏ, ਰੇਟ ਰੱਖਿਆ ਹੋਇਆ ਬਾਈ ਨੇ ਸੱਤ ਲੱਖ ਤੇ ਪੰਤਾਲੀ ਹਜ਼ਾਰ ਰੁਪਏ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਮਿਊਜ਼ਿਕ ਸਿਸਟਮ ਜਿਹੜਾ ਲੱਗਿਆ ਹੋਇਆ, ਫਾਈਬਰ ਵਾਲੀ ਜਿਹੜੀ ਛਤਰੀ ਲੱਗੀ ਹੋਈ ਹੈ ਟਰੈਕਟਰ ਦੇ। ਉਸ ਤੋਂ ਬਾਅਦ ਫੇਰ ਆ ਗਿਆ ਮਹਿੰਦਰਾ ਅਰਜਨ ਡੀ I ਛੇ ਸੌ ਪੰਜ, ਸਾਈਡ ਗੇਅਰ ਦੇ ਵਿੱਚ ਹੈ ਵੀ। ਕੰਡੀਸ਼ਨ ਪੂਰੀ ਚੰਗੀ ਪਈ ਆ। ਪੀ ਬੀ ਜ਼ੀਰੋ ਤਿੰਨ ਜਿਹੜਾ ਇਹਦਾ ਨੰਬਰ ਆ। ਮਾਡਲ ਆ ਜੀ ਇਹ ਬਾਈ ਤੇ ਟੌਪ ਮਾਡਲ ਦੇ ਵਿੱਚ ਆ ਜੀ ਇਹ ਫੁੱਲ। ਚੇਂਜਰ ਗੇਅਰ ਵਾਲਾ ਵੀ ਹੈ ਨਾ, ਚੇਂਜਰ ਵਾਲਾ ਹੀ ਹੋਣਾ, ਚੇਂਜਰ ਗੇਅਰ ਦੇ ਵਿੱਚ ਆ ਤੇ ਰੇਟ ਆ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਪੀ ਬੀ ਇਕਾਨਵੇਂ, ਪੀ ਬੀ ਇਕਾਨਵੇਂ ਨੰਬਰ ਦਾ ਇਹ ਟਰੈਕਟਰ ਆ। ਮਾਡਲ ਆ ਜੀ ਉੱਨੀ ਤੇ ਰੇਟ ਆ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ ਬਵੰਜਾ ਦਸ, ਫੋਰ ਬਾਈ ਫੋਰ ਦੇ ਵਿੱਚ ਹੈ ਵੀ। ਮਾਡਲ ਆ ਜੀ ਤੇਈ ਤੇ ਰੇਟ ਆ ਦਸ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਚੰਗੀ ਸਾਫ ਸੁਥਰੀ ਕੰਡੀਸ਼ਨ ਵੀ ਆ। ਵੇਟ ਲੱਗੇ ਹੋਏ ਨੇ, ਸੋਲਾਂ ਨੌ ਅਠਾਈ ਦੇ ਵਿੱਚ ਬੈਕ ਸਾਈਡ ਵਾਲੇ ਟਾਇਰ ਨੇ।